ਇੱਕ ਆਹ ਦੇਖੋ ਜੀ ਮੋਟਰਸਾਈਕਲ ਨਿਆਣੇ ਦੇ ਹਾਲਾਤ, ਆਹ ਦੇਖੋ, ਆਹ ਦੇਖੋ ਇਹਨਾਂ ਦੇ ਹਾਲਾਤ। ਤਿੰਨ ਜਣੇ ਟ੍ਰਿਪਲਿੰਗ ਕੀਤੀ ਆ। ਪੀ ਬੀ ਜ਼ੀਰੋ ਅੱਠ ਸੀ ਐਸ ਇਕਾਨਵੇਂ ਛਿਆਲੀ, ਨੌ ਦਾ ਵੀ ਸੱਤ ਲੱਗਦਾ ਵਾ। ਆਹ ਦੇਖ ਸਕਦੇ ਹੋ, ਦੇਖੋ ਵੀਡੀਓ 'ਚ ਕਿੰਨਾ ਖੁਸ਼ ਹੁੰਦਾ, ਵੀਡੀਓ 'ਚ ਕਿੰਨਾ ਖੁਸ਼ ਹੁੰਦਾ ਪਿਆ ਵਾ। ਉਮਰਾਂ ਦੇਖੋ ਨਿਆਣਿਆਂ ਦੀਆਂ ਤੇ ਹਾਲਾਤ ਦੇਖੋ ਇਹਨਾਂ ਦੇ। ਬੇਟੇ ਬੇਟੇ ਮੈਂ ਸਾਈਡ ਤੇ ਤਾਂ ਲਾਓ, ਪਹਿਲਾਂ ਸਾਈਡ ਤੇ ਲਾਓ।
ਗੁਰਦੀਪ ਆਸ਼ੀਸ਼।
ਤੇਰਾ ਨਾਂ ਕੀ ਹੈ? ਤੇਰਾ
ਗੁਰਦੀਪ ਭੱਟੀ।
ਕੀ ਕਰ ਰਹੇ ਸੀ ਅੱਜ?
ਬਾਈਕ ਤੋਂ ਡਿੱਗ ਰਿਹਾ ਸੀ।
ਹਾਂ,
ਬਾਈਕ ਤੋਂ ਮਸਤੀ ਕਰਦੇ।
ਸਭ ਤੋਂ ਖਤਰੇ ਉਹਨਾਂ ਦੇ ਬਾਜ਼ੀਆਂ ਉਧਰ ਬਾਜੀ ਕਰ ਰਹੇ ਸੀ, ਕਿਹਦਾ ਨੁਕਸਾਨ ਹੋ ਜਾਂਦਾ ਵੇ ਬੇਟਾ। ਕੋਈ ਥੱਲੇ ਆ ਜਾਂਦਾ ਤੁਹਾਡੇ ਕੋਲ, ਫਿਰ ਤੁਹਾਨੂੰ ਕੋਈ ਤੁਹਾਡੇ ਕੋਲ ਵਿੱਚ ਮਾਰ ਜਾਂਦਾ ਕੋਈ। ਹਾਂ, ਤੂੰ ਜਾ ਰਿਹਾ ਸੀ, ਤੁਹਾਡੇ ਤੇ ਬਣਦੀ ਕਾਰਵਾਈ ਕਰ ਦਈਏ, ਜੋ ਕਾਨੂੰਨ ਦੇ ਮੁਤਾਬਕ ਬਣਦੀ ਕਾਰਵਾਈ ਕਰ ਦਈਏ। ਸ਼੍ਰੀਮਾਨ ਜੀ, ਮੈਨੂੰ ਨਹੀਂ ਦਿਖਣਾ ਚਾਹੀਦਾ ਮੋਟਰਸਾਈਕਲ ਤੁਹਾਡਾ। ਜੇ ਬੱਚੇ ਤੋਂ ਕੋਈ ਮੋਟਰਸਾਈਕਲ ਦਿਖਾ, ਦਿਖਣਾ ਸਹੀ ਹੋਊ। ਅਠਾਰਾਂ ਸਾਲ ਤੋਂ ਬੱਚਾ ਜਿਹੜਾ ਹੋਊਗਾ ਉਹ ਮੋਟਰਸਾਈਕਲ ਚਲਾਊਗਾ, ਠੀਕ ਹੈ ਜੀ? ਦੁਬਾਰਾ ਨਹੀਂ ਇਹ ਮੋਟਰਸਾਈਕਲ ਕਿਸੇ ਨੂੰ ਦੇਣਾ। ਅਠਾਰਾਂ ਸਾਲ ਦਾ ਬੱਚਾ ਹੋਊਗਾ ਫਿਰ ਚਲਾਊਗਾ। ਸੋਚਿਆ ਜੇ ਤੁਹਾਨੂੰ ਮੈਨੂੰ ਪਤਾ ਲੱਗ ਗਿਆ ਮੋਟਰਸਾਈਕਲ ਚਲਾਇਆ ਨਾ ਤੇ ਮੈਨੂੰ ਕੋਈ ਨਹੀਂ, ਮੈਂ ਇੱਕ ਵਾਰ ਛੱਡ ਰਿਹਾ ਤੁਹਾਡੇ ਕਹਿਣ ਤੇ, ਤੁਸੀਂ ਨਿਆਣੇ ਲੋਕੋ, ਠੀਕ ਆ? ਮੈਂ ਕੋਈ ਛੱਡਣਾ ਨਹੀਂ ਸੀ ਹੈਗਾ ਤੁਹਾਡੇ, ਠੀਕ ਆ? ਜੇ ਦੁਬਾਰਾ ਮੈਨੂੰ ਅੱਗੇ ਬਾਅਦ ਤੋਂ ਦਿਖੇ ਮੋਟਰਸਾਈਕਲ ਤੇ, ਤੇ ਬਖਸ਼ਿਆ ਨਹੀਂ ਜਾਣਗੇ, ਠੀਕ ਆ? ਮੈਂ ਸਾਰੇ
ਸਜ਼ਾ ਵੀ ਦੱਸ ਦਿਓ ਸਰ ਇਹਨਾਂ ਨੂੰ ਕੀ ਹੋਏਗੀ, ਮਤਲਬ ਮਿਲੇਗੀ ਕੀ ਸਜ਼ਾ ਜੇ ਦੁਬਾਰਾ ਫੜੇ ਗਏ ਤਾਂ?
ਜੋ ਬਣਦੀ ਕਾਨੂੰਨ ਦੀ ਗੱਲ ਤਾਂ ਵੀ ਕਰਾਂਗੇ, ਗੱਲ ਗਲਤ ਨਹੀਂ ਕਰਾਂਗੇ, ਉਹਨਾਂ ਦਾ ਵੀ ਕਰਾਂਗੇ। ਤੁਸੀਂ ਦੇਖ ਰਹੇ ਹੋ, ਸਾਡੇ ਮਾਂ ਪਿਓ ਦੇ ਐਪ ਤੇ, ਠੀਕ ਆ?
ਚਲੋ।
ਹੁਣ ਮੈਂ ਤੁਹਾਨੂੰ ਛੱਡ ਰਿਹਾ ਕਾਹਦੇ ਕਰਕੇ? ਤੁਹਾਡੇ ਕਰਕੇ ਨਹੀਂ ਮੈਂ ਛੱਡ ਰਿਹਾ, ਤੁਹਾਡੇ ਮਾਂ ਪਿਓ ਕਰਕੇ, ਠੀਕ ਆ? ਤੁਹਾਡੀ ਉਮਰ ਛੋਟੀ ਆ, ਅੱਗੇ ਬਾਅਦ ਤੋਂ ਵਹੀਕਲ ਨਹੀਂ ਚਲਾਉਣਾ। ਮੈਂ ਸਾਰਿਆਂ ਨੂੰ ਕਹੂੰਗਾ, ਜਲੰਧਰ ਵਾਸੀਆਂ ਦੇ ਸਾਰੇ। ਠੀਕ ਹੈ।
ਸਰ, ਕੀ ਹੈ ਜੀ ਮਾਮਲਾ ਪੂਰਾ?
ਇਹ ਸੋਸ਼ਲ ਮੀਡੀਆ ਤੇ ਨਾ ਇੱਕ ਵੀਡੀਓ ਵਾਇਰਲ ਹੋਈ ਇਹਨਾਂ ਦੇ ਬੱਚਿਆਂ ਦੀ। ਇਹ ਤਿੰਨੇ ਜਾਣੇ ਜਾ ਰਹੇ ਸੀ ਤੇ ਹੁੱਲੜਬਾਜ਼ੀ ਕਰਦੇ ਜਾਂਦੇ ਸੀ, ਤੇ ਉਹ ਹੁੱਲੜਬਾਜ਼ੀ ਨਾਲ ਇਹ ਵੀ ਕਿਸੇ ਦਾ ਨੁਕਸਾਨ ਵੀ ਹੋ ਸਕਦਾ ਸੀ, ਜਿਹੜਾ ਦਾ ਆਪਣਾ ਵੀ ਹੋ ਸਕਦਾ ਸੀ, ਰਾਹ ਜਾਂਦੇ ਦਾ ਵੀ ਹੋ ਸਕਦਾ ਸੀ। ਇਸ ਕਰਕੇ ਇਹਨਾਂ ਨੂੰ ਇੱਥੇ ਬੁਲਾਇਆ ਵਾ। ਇਹਨਾਂ ਦਾ ਕਾਨੂੰਨ ਦੇ ਮੁਤਾਬਕ ਥੋੜਾ ਜਿਹਾ ਚਲਾਨ ਵੀ ਕੀਤਾ ਗਿਆ, ਪਰ ਫਿਰ ਵੀ ਇਹਨਾਂ ਦੇ ਮਾਪਿਓ ਨੇ ਗਲਤੀ ਮੰਨੀ ਆ ਵੀ ਕਹਿੰਦੇ ਵੀ ਅਸੀਂ ਬੱਚੇ ਸਾਡੇ ਛੋਟਿਆਂ ਦੀ ਗਲਤੀ ਮਾਫੀ ਦਿੱਤੀ ਆ ਵੀ ਇਹਨਾਂ ਨੂੰ ਤੇ ਗਾਂਹ ਤੋਂ ਇਹੋ ਜਿਹੀ ਗੱਲ, ਅਹ, ਹੁੱਲੜਬਾਜ਼ੀ ਨਹੀਂ ਕਰਨਗੇ ਤੇ ਨਾ ਹੀ ਇਹਨਾਂ ਨੂੰ ਵੀ ਕਰ ਦੇਵਾਂਗੇ ਜੀ ਗਾਂਹ ਤੋਂ। ਤੇ ਮੈਂ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ, ਤੁਸੀਂ ਵੀ ਆਪਣੇ ਬੱਚਿਆਂ ਨੂੰ ਵੀ ਕੋਈ ਵੀ ਕਰਨਾ ਦਿਓ ਜਿੰਨਾ ਕੋਈ ਘਟਨਾ ਵਾਪਰ ਜਾਵੇ ਅਣਹੋਣੀ ਦੁਬਾਰਾ।